ਸ਼ਹੀਦਾਂ ਸਾਹਿਬ ਜਾਓ, ਦਰਬਾਰ ਸਾਹਿਬ ਜਾਓ, ਚੌਂਕੜੇ ਮਾਰੋ, ਕੀਰਤਨ ਸੁਣੋ, ਅਭਿਆਸ ਕਰੋ, ਬੇਨਤੀ ਕਰੋ, ਦੇਗ ਕਰਾਓ। ਵਾਪਸੀ ਤੇ ਮੈਂ ਕੋਈ ਨਿਸ਼ਾਨਾ ਸਾਹਮਣੇ ਰੱਖ ਲੈਣਾ, ਬਾਬਾ ਦੀਪ ਸਿੰਘ ਦਾ ਦਰ। ਵਾਪਸੀ ਤੇ ਜਿੱਥੇ ਜਿੰਨੇ ਸੇਵਾ ਕਰ ਰਹੇ ਨੇ, ਜਿੱਥੇ ਪ੍ਰਕਾਸ਼ ਹੈ, ਬਸ ਸੁਰਤੀ ਲੈ ਜਾਓ। ਜਿੰਨੇ ਸੇਵਾਦਾਰ ਮਹਾਰਾਜ ਮੈਂ ਇਹਨਾਂ ਦੇ ਚਰਨਾਂ ਦੀ ਵੀ ਧੂੜੀ, ਕੀਰਤਨ ਕਰ ਰਹੇ ਮਹਾਰਾਜ ਇਹਨਾਂ ਦੇ ਚਰਨਾਂ ਦੀ, ਜੋਤ ਕੋ ਸੇਵਾ ਕਰ ਰਹੇ ਮਹਾਰਾਜ ਇਹਨਾਂ ਦੇ ਚਰਨਾਂ ਦੀ, ਉਹ ਦੇਗ ਵੰਡ ਰਹੇ ਇਹਨਾਂ ਦੇ ਚਰਨਾਂ ਦੀ ਧੂੜੀ, ਕਾਰ ਸੇਵਾ ਦੇ ਸਟਾਲ ਲੱਗੇ ਮਹਾਰਾਜ ਇਹਨਾਂ ਦੇ ਚਰਨਾਂ ਦੀ, ਜਿੰਨੇ ਜੋੜੇ ਘਰ ਨੇ ਤਿੰਨ ਸ਼ਹੀਦਾਂ ਦੇ ਸਾਰੇ ਬੰਨੇ ਲੈ ਜਾਓ, ਜੋ ਸੇਵਾਦਾਰ ਸੇਵਾ ਕਰ ਰਹੇ ਇਹਨਾਂ ਦੇ ਚਰਨਾਂ, ਜਿਹੜੀ ਸੰਗਤ ਲੰਘ ਰਹੀ ਇਹਨਾਂ ਦੇ ਚਰਨਾਂ ਤੋਂ, ਜਿੱਥੋਂ ਸੰਗਤ ਪੈਰ ਧੋ ਕੇ ਜਾ ਰਹੀ ਬਸ ਭਾਵੇਂ ਉਂਗਲਾਂ ਹੀ ਪਾ ਲਓ, ਉਹ ਪਾ ਕੇ ਇੱਥੇ ਮੱਥੇ ਨੂੰ ਲਾ ਕੇ ਇੰਨਾ ਹੀ ਕਹਿ ਦਿਓ, ਬਾਬਾ ਦੀਪ ਸਿੰਘ ਜੀ ਨਹੀਂ ਮੇਰੇ ਪੁੰਨ, ਨਹੀਂ ਮੇਰੇ ਪੁੰਨ, ਨਹੀਂ ਕਰਮ, ਇਹ ਜਲ ਚੋਂ ਜਿੰਨੇ ਪੈਰ ਧੋ ਕੇ ਗਏ ਨੇ ਆਪਣੀਆਂ ਇਹ ਸੰਗਤਾਂ ਤੇ ਸੇਵਾਦਾਰਾਂ ਦਾ ਸਦਕਾ ਫਲਾਣੀ ਚਿੰਤਾ ਤੰਗ ਕਰਦੀ ਮਿਟਾ ਦਿਓ। ਮੈਂ ਕਹਿੰਦਾ ਬਾਬਾ ਦੀਪ ਸਿੰਘ ਦੇ ਇੰਜ ਹੱਥ ਪਿਆਰ 'ਚ ਬੰਨੇ ਜਾਣਗੇ, ਇਹਨੇ ਐਟਮ ਬੰਬ ਫੜ ਲਿਆ, ਇਹਨੇ ਮੁੱਢ ਫੜ ਲਿਆ।
ਸਤਿ ਸ੍ਰੀ ਅਕਾਲ।
ਉੱਥੇ ਫਿਰ ਉਸ ਤੋਂ ਉੱਤੇ ਕੁਝ ਨਹੀਂ ਕਿ ਮੇਰਾ ਸਿੱਖ ਦਾ ਮਨ ਇੰਨਾ ਨੀਵਾਂ ਹੋ ਗਿਆ, ਜਿਨ੍ਹਾਂ ਦਾ ਸੁੱਤਾ ਮਨ ਨਹੀਂ ਜਾਗਿਆ ਗੁਰਦੁਆਰੇ ਜਾ ਕੇ ਗਲਤੀਆਂ ਲੱਭਦੇ। ਆਹ ਸੇਵਾਦਾਰ ਕੀ ਕਰ ਰਿਹਾ? ਤੇ ਬਾਬਾ ਜੀ ਇੰਨੇ ਖੁਸ਼ ਹੁੰਦੇ, ਇਹਦਾ ਇੰਨਾ ਸੁੱਤਾ ਮਨ ਜਾਗ ਪਿਆ, ਜਿੰਨੇ ਮੇਰੇ ਤੇ ਸੇਵਾ ਕਰਦੇ ਸਭ ਦੇ ਚਰਨਾਂ ਵੱਲ, ਜਿੰਨੀ ਸੰਗਤ ਮੱਥਾ ਟੇਕ ਰਹੀ ਸਭ ਦੇ ਚਰਨਾਂ, ਜਿੱਥੋਂ ਸੰਗਤ ਪੈਰ ਧੋ ਕੇ ਆਈ ਉੱਥੇ ਵੀ ਭਾਵਨਾ ਉਹ ਚੀਜ਼ ਨੂੰ ਲੈ ਕੇ ਫਿਰ ਐ ਜਦੋਂ ਮੱਥੇ ਤੇ ਉਹ, ਇਹ ਹੁਣ ਗੱਲਾਂ ਮੈਨੂੰ ਕਰਨੀਆਂ ਨਹੀਂ ਚਾਹੀਦੀਆਂ, ਉਹ ਪਰਚਾ ਨਾ ਪੈ ਜਾਏ। ਕੰਮ ਜਾਇਜ਼ ਹੋਵੇ, ਅਰਦਾਸਾਂ ਤੁਹਾਡੀਆਂ ਜਾਇਜ਼ ਹੋਣ, ਪਿਆਰ ਵਿੱਚ ਪਿਤਾ ਦੇ ਹੱਥ ਬੰਨੇ ਜਾਂਦੇ ਜਦੋਂ ਸੰਗਤ ਵਾਸਤੇ ਇੰਜ ਮਨ ਨੀਵਾਂ ਕਰ ਲਓ। ਸੰਗਤ ਦਾ ਸਦਕਾ
ਬਖਸ਼ ਲੈ, ਸੰਗਤ ਦਾ ਸਦਕਾ ਬਖਸ਼ ਲੈ,
ਵਜਾ ਦਿਓ ਸਾਜ਼ ਜੀ। ਕਲਗੀਆਂ ਕਲਗੀਆਂ ਵਾਲੇ ਬਖਸ਼ ਲੈ ਮੇਰੇ
ਬਾਜਾਂ ਵਾਲੇ ਬਖਸ਼ ਲੈ।
ਸੰਗਤ ਬੋਲੇ ਕਲਗੀਆਂ। ਯਾਦ ਹੈ।
ਅਰਦਾਸ ਜਾਇਜ਼ ਹੋਵੇ ਤੇ ਜਦੋਂ ਇੰਜ ਜੁਗਤੀ ਨਾਲ ਆਉਂਦੇ ਹੋ ਨਾ, ਤੇ ਘਰ ਪਹੁੰਚਦੇ ਹੀ ਕੰਮ ਸਿੱਧੇ ਪੈਣੇ ਸ਼ੁਰੂ ਹੋ ਜਾਣ, ਸਾਰਾ ਨਕਸ਼ਾ ਹੀ ਚੇਂਜ ਹੋ ਜੇ, ਫਿਰ ਤੁਹਾਡੇ ਚੋਂ ਪਿਆਰ ਵਾਲਿਆਂ ਨੂੰ ਨਜ਼ਰ ਆ ਜਾਂਦਾ ਸੰਗਤ ਦਾ ਸਦਕਾ ਬਾਬਾ ਜੀ ਨੇ ਵਰਕੇ ਪਾੜ ਦਿੱਤੇ। ਫਿਰ ਇਹ ਪੰਕਤੀ ਪੜਿਆ ਕਰੋ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਤਾਪ ਗਿਆ
ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ।
ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੇ ਬਲ ਜਾਈ।
ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੇ ਬਲ ਜਾਈ।
ਓ ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੇ ਬਲ ਜਾਈ। ਸੰਗਤ ਦਾ ਸਦਕਾ
ਬਖਸ਼ ਲੈ, ਸੰਗਤ ਦਾ ਸਦਕਾ ਬਖਸ਼ ਲੈ।
ਸੰਗਤ ਦਾ ਹਾ ਹਾ ਹਾ। ਸਾਰੇ ਬੋਲੋ ਕਲਗੀਆਂ
ਬਖਸ਼ ਲੈ ਮੇਰੇ ਬਾਜਾਂ ਵਾਲੇ, ਕਲਗੀਆਂ ਵਾਲੇ ਬਖਸ਼ ਲੈ ਮੇਰੇ ਬਾਜਾਂ ਵਾਲੇ ਬਖਸ਼ ਲੈ।
ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ,
ਸਭ ਤੋਂ ਉੱਚਾ ਪੰਥ ਰਸਤਾ,
ਤੇਹ ਮਿਲੰਤ ਜਮ ਤਰਾਸ ਮਿਟਾਈ।
ਜਿਹਦੇ ਚ ਮਿਲਦਿਆਂ ਹੀ ਜਮਾਂ ਦਾ ਡਰ ਖਤਮ ਹੋ ਗਿਆ। ਗੱਜ ਕੇ ਆਖੋ ਸਤਨਾਮ। ਸੰਗਤ ਦਾ ਬਖਸ਼
ਸੰਗਤ ਦਾ ਸਦਕਾ ਬਖਸ਼
ਸੰਗਤ ਦਾ
ਸਦਕਾ ਬਖਸ਼ ਲੈ, ਸੰਗਤ ਦਾ ਸਦਕਾ ਬਖਸ਼ ਲੈ।
ਆ ਕਸ਼ਮੀਰ ਵਾਲੇ ਬੰਨੇ ਬਾਬੇ ਨਾਨਕ ਨੇ ਰੰਗ ਲਾਤਾ ਇੱਕ, ਉਹਨੂੰ ਮੰਜੀ ਵੀ ਦਿੱਤੀ, ਮੈਨੂੰ ਨਾਮ ਭੁੱਲ ਗਿਆ। ਮਹਾਰਾਜ ਕਹਿੰਦੇ ਅਸੀਂ ਅੱਗੇ ਚੱਲੇ ਆਂ, ਇਹ ਇਲਾਕੇ ਦੀ ਮੰਜੀ ਤੇਰੇ ਕੋਲ, ਤੈਨੂੰ ਉਹ ਕੋਈ ਦੇ ਦਿੱਤਾ ਜੋ ਮੂੰਹ ਚੋਂ ਕਿਸੇ ਦੀ ਅਰਦਾਸ ਕਰੇਗਾ ਪੂਰੀ ਹੋਏਗੀ।
ਤੇ ਬਾਬੇ ਨਾਨਕ ਦੀ ਮੌਜ ਆ ਗਈ। ਤੁਰਨ ਲੱਗਿਆ ਇੱਕ ਗੱਲ ਕਹਿਤੀ, ਕਹਿੰਦੇ ਇੱਕ ਗੱਲ ਸੰਭਾਲ ਕੇ ਰੱਖੀ। ਕਹਿੰਦੇ ਮਹਾਰਾਜ ਹੁਕਮ। ਮਹਾਰਾਜ ਕਹਿੰਦੇ ਜ਼ਿੰਦਗੀ ਵਿੱਚ ਲਿਵ ਦੀ ਤਾਰ ਢਿੱਲੀ ਨਾ ਪੈਣ ਦੇ, ਜ਼ਿੰਦਗੀ ਵਿੱਚ ਲਿਵ ਦੀ ਤਾਰ ਢਿੱਲੀ ਨਾ ਪੈਣ ਦੇ, ਢਿੱਲੀ ਨਾ ਪੈਣ ਦੇ। ਅੱਗੇ ਮੇਰੀ ਦੁਕਾਨ ਨਹੀਂ ਸੀ, ਹੁਣ ਦੁਕਾਨ ਹੈ, ਹੁਣ ਮੈਂ ਉੱਠ ਨਹੀਂ ਸਕਦਾ। ਅੱਗੇ ਇੱਕ ਸੀ, ਹੁਣ ਦੋ ਹੋ ਗਈਆਂ, ਉੱਠ ਨਹੀਂ ਸਕਦਾ। ਹੁਣ ਮੇਰਾ ਨੇਮ ਘਟ ਗਿਆ। ਕੋਈ ਵਿਆਹ ਸੀ, ਮੈਂ ਬਾਹਰ ਗਿਆ ਵਾਂ, ਜਿੰਨਾ ਘਰ ਬੈਠਿਆ ਨੇਮ ਹੈ ਉਸ ਤੋਂ ਅੱਧਾ ਵੀ ਰਹਿ ਗਿਆ। ਕਿਉਂ ਜੀ ਮੈਂ ਬਾਹਰ ਆਇਆ ਕਿਸੇ ਵਿਆਹ ਤੇ ਰਿਸ਼ਤੇਦਾਰਾਂ ਦੇ। ਨਹੀਂ, ਗੁਰਸਿੱਖ ਜਿੱਥੇ ਮਰਜ਼ੀ ਜਾਵੇ ਲਿਵ ਦੀ ਤਾਰ ਨਾ ਢਿੱਲੀ ਪੈਣ। ਬਾਬਾ ਜੀ ਕਹਿੰਦੇ ਆ ਚੱਲ ਸੰਭਾਲੀ, ਲਿਵ ਦੀ ਤਾਰ ਢਿੱਲੀ ਨਾ ਪੈਣ। ਉਹਨੂੰ ਉਹਦਾ ਭਲਾ ਹੋਵੇ, ਸਾਡਾ ਫਾਇਦਾ ਕਰਤਾ। ਉਹਨੇ ਪੁੱਛ ਲਿਆ, ਮਹਾਰਾਜ ਜੇ ਲਿਵ ਦੀ ਤਾਰ ਢਿੱਲੀ ਪੈ ਜੇ ਤੇ ਕੀ ਕਰਾਂ? ਬਾਬਾ ਨਾਨਕ ਕਹਿੰਦੇ ਜੇ ਲਿਵ ਦੀ ਤਾਰ ਢਿੱਲੀ ਪੈ ਜੇ ਤੇ ਮਹਾ ਮੰਤਰ ਦਾ ਸਹਾਰਾ ਲਈ। ਉਹ ਕਹਿੰਦਾ ਜੀ ਉਹ ਕੀ ਹੁੰਦਾ? ਉਹ ਕੀ ਹੁੰਦਾ? ਗੁਰਮੰਤਰ ਸੁਣਿਆ, ਮੂਲ ਮੰਤਰ ਸੁਣਿਆ, ਬੀਜ ਮੰਤਰ ਸੁਣਿਆ। ਬੀਜ ਮੰਤਰ ਇੱਕ ਓੰਕਾਰ, ਗੁਰਮੰਤਰ ਵਾਹਿਗੁਰੂ, ਮੂਲ ਮੰਤਰ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ, ਕਈ ਗੁਰਪ੍ਰਸਾਦ ਕਹਿੰਦੇ, ਜਿਵੇਂ ਵੀ ਰਾਏ। ਮੂਲ ਮੰਤਰ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ। ਉਹ ਕਹਿੰਦਾ ਜੀ ਮਹਾ ਮੰਤਰ ਕਿਹੜਾ ਹੁੰਦਾ? ਬਾਬਾ ਨਾਨਕ ਕਹਿੰਦੇ ਜਦੋਂ ਲਿਵ ਦੀ ਤਾਰ ਢਿੱਲੀ ਪੈ ਜੇ, ਆਪਣੇ ਆਪ ਨੂੰ ਸੰਗਤ ਵਿੱਚ ਲੈ ਦੀ, ਜਿਹੜੀ ਸੰਗਤ ਵਿੱਚ ਇਸ ਗੁਰਬਾਣੀ ਦਾ ਕੀਰਤਨ ਹੋ ਰਿਹਾ ਹੋਵੇ, ਇਹ ਗੁਰਬਾਣੀ ਜਦੋਂ ਕੀਰਤਨ ਰੂਪ ਵਿੱਚ ਗਾਈ ਜਾਵੇ, ਇਹ ਮਹਾ ਮੰਤਰ ਬਣ ਜਾਂਦਾ। ਕਹਿ ਦਿਓ ਗੱਜ ਕੇ ਸਤਿਨਾਮ।
ਸਤਿ ਸ੍ਰੀ
ਤੇਰੀ ਡਿੱਗੀ ਹੋਈ ਲਿਵ ਦੀ ਤਾਰ ਫਿਰ ਠੀਕ ਹੋ ਜਾਏਗੀ। ਇੰਨੀ ਤਾਕਤ ਭਰੀ ਬਾਬੇ ਨਾਨਕ ਨੇ। ਨਿੱਕੇ ਨਿੱਕੇ ਅਹੁਦੇ, ਨਿੱਕੇ ਨਿੱਕੇ ਕੰਮ ਕਰਕੇ ਬੰਦਾ ਹੰਕਾਰੀ ਹੋ ਜਾਂਦਾ। ਸੰਗਤ ਚ ਆ ਕੇ ਜਦੋਂ ਆਪਣੇ ਤੋਂ ਅੱਗੇ ਵਾਲਿਆਂ ਨੂੰ ਵੇਖਦਾ, ਇਹਦੀ ਮੈਲ ਲੱਥਦੀ, ਅਸਲੀ ਕੰਮ ਹੁੰਦਾ ਆ ਕੇ ਜੋ ਕਰਨ ਆਇਆ ਉਹ ਸ਼ੁਰੂ ਹੋ ਜਾਂਦਾ ਹੈ। ਸੰਗਤ ਦਾ ਸਦਕਾ
ਬਖਸ਼ ਲੈ, ਸੰਗਤ ਦਾ ਸਦਕਾ ਬਖਸ਼ ਲੈ।
ਸਾਰੇ ਸੰਗਤ
ਸਦਕਾ ਸਦਕਾ
ਸਾਧ ਸੰਗ ਮਨ ਸੋਵਤ ਜਾਗੇ,
ਵਾਹ ਵਾਹ
ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ, ਤਬ ਪ੍ਰਭ ਨਾਨਕ ਮੀਠੇ ਲਾਗੇ।
ਵਾਹ ਵਾਹ। ਸਾਧ ਸੰਗਤ ਮਨ ਸੋਵਤ ਜਾਗੇ, ਸੁੱਤਾ ਮਨ ਜਾਗ ਪੈਂਦਾ। ਸਹੀ ਹੈ। ਨੱਬੇ ਪਰਸੈਂਟ ਦੁਨੀਆ ਦਾ ਸੁੱਤਾ ਹੀ ਪਿਆ। ਆਖੋ ਸਾਧ ਸੰਗਤ ਕਰਨ ਵਾਲੀ ਜਾਗਦਾ ਆਇਆ ਕੀ ਕਰਨ। ਆ ਮੁੰਡਾ ਸ਼ਾਇਦ ਸਟੇਜ ਤੇ ਬੈਠਾ ਹੋਵੇ ਤੇ ਉਹਦੀ ਡਿਊਟੀ ਲਾਈ ਸੀ ਅੱਜ ਆਰਤੀ ਲਾਣੀ ਫਲਾਣੀ ਜਗ੍ਹਾ। ਆਰਤੀ ਲਾਈ ਮੈਂ ਲਵ ਭੋਗਾ ਰਾਏ ਸ਼ਬਦ ਪੜੇ ਸੰਪਟ ਪਾਠਾਂ ਦੇ ਭੋਗ ਸੀ। ਫਿਰ ਸਮਾਪਤੀ ਫਿਰ ਮੈਂ ਆਖਿਆ, ਮੈਂ ਕਿਹਾ ਆਰਤੀ ਬਹਾਨਾ ਹੀ ਹੈ, ਇਹ ਆਰਤੀ ਬਹਾਨਾ ਹੀ ਹੈ। ਘਰੋਂ ਆਉਂਦਿਆਂ ਵੀਹ ਮਿੰਟ ਲੱਗੇ ਸਿਮਰਨ ਚ ਲੱਗਣ, ਆਰਤੀ ਲਾਈ ਅੱਧਾ ਘੰਟਾ ਲੱਗਾ ਸਿਮਰਨ। ਆਰਤੀ ਤੋਂ ਬਾਅਦ ਅਰਦਾਸ ਸੁਣਨੀ, ਉਹ ਵੀ ਸਿਮਰਨ। ਜਿੰਨੇ ਕੰਮ ਸਾਡੇ ਭਗਤੀ ਹੀ ਬਣਨ। ਮੈਂ ਤਾਂ ਜਿੰਨੇ ਦੁਕਾਨਦਾਰ ਬੈਠੇ ਉਹਨਾਂ ਨੂੰ ਵੀ ਬੇਨਤੀ ਕਰੂੰ, ਦੁਕਾਨਦਾਰੀ ਨੂੰ ਵੀ ਭਗਤੀ ਬਣਾ ਲਓ। ਕਾਊਂਟਰ ਪਾਓ, ਹੱਥਾਂ 'ਚ ਮਾਲਾ ਰੱਖ ਲਓ, ਪੋਟਿਆਂ ਤੇ ਕਰ ਲਓ, ਇੱਕ ਗਾਹਕ ਬਣ ਜਾਏ ਅੱਗੋਂ ਟਾਈਮ ਕਰ ਦਿਓ ਮੂਲ ਮੰਤਰ ਸ਼ੁਰੂ। ਆ ਸੁੱਤਾ ਮਨ ਜਾਗ ਪੈਂਦਾ ਹੈ। ਆ ਤੁਸੀਂ ਵੀਰਵਾਰ ਆਇਓ, ਬਹਾਨਾ ਹੀ ਹੈ। ਆਂਦੇ ਅੱਧਾ ਘੰਟਾ ਜੁੜੋ, ਇੱਥੇ ਬੈਠੇ ਆ ਜੁੜੋ, ਅਰਦਾਸ ਹੁਕਮਨਾਮੇ ਵਾਪਸੀ ਜਾਂਦੇ ਆ। ਇਹ ਨਿੱਕੇ ਨਿੱਕੇ ਚੀਜ਼ਾਂ ਨਾਲ ਸੁੱਤਾ ਮਨ ਜਾਗਦਾ। ਜਿਨ੍ਹਾਂ ਦਾ ਨਹੀਂ ਜਾਗਿਆ ਮੈਂ ਕੀ ਦੱਸਾਂ, ਕੀ ਦੱਸਾਂ ਤੁਹਾਨੂੰ। ਦੋ ਚਾਰ ਸੂਈ ਦੇ ਤੋਪੇ ਹੀ ਨਹੀਂ ਲਾਏ, ਇਹੋ ਜਿਹਾ ਮਾਵਾਂ ਧੀਆਂ ਦਾ ਝਗੜਾ ਹੋ ਜਾਂਦਾ। ਤੈਨੂੰ ਕਿਹਾ ਸੀ ਲਾਈ, ਨਹੀਂ ਲਾਏ, ਬਹਿਸ ਹੋ ਗਈ। ਪੰਜ ਪੰਜ ਦਿਨ ਘਰ ਵਿੱਚ ਕਲੇਸ਼ ਮੁੱਕਦਾ ਨਹੀਂ। ਸਮਝ ਲਓ ਪਸ਼ੂਆਂ ਵਰਗਾ ਜੀਵਨ ਹੈ। ਇੱਕ ਤੋਪੇ ਲਾਉਣ ਤੋਂ ਹੀ ਪੰਜ ਦਿਨ ਨਰਕ ਬਣਾ ਲਿਆ। ਸੁੱਤਾ ਮਨ ਪੂਰਾ ਹੀ ਸੁੱਤਾ ਪਿਆ, ਜਿਹਦਾ ਜਾਗ ਪਵੇ ਉਹਨੂੰ ਤੇ ਚਾਨਣਾ ਹੋ ਜਾਂਦਾ। ਇਹ ਸਭ ਖੇਡਾਂ ਥੱਲੇ ਨੇ, ਭਗਤੀ ਕਰਨਾ ਹੈ, ਭਗਤੀ ਕਰਨਾ।
ਆ ਦੂਜੀਆਂ ਖੇਡਾਂ 'ਚ ਨਹੀਂ ਹੈ। ਬੋਲਿਓ ਜੀ ਪੰਕਤੀ ਦੁਬਾਰਾ ਬੋਲਿਓ,
ਸਾਧ ਸੰਗ
ਚਾਲੂ ਰੱਖਿਆ ਕਰ।
ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ।
ਵਾਹ ਵਾਹ, ਦੇਖੋ ਅਗਲੀ ਪੰਕਤੀ ਸੁਣੋ। ਤਬ ਪ੍ਰਭ ਬੋਲੋ ਜੀ,
ਤਬ ਪ੍ਰਭ ਨਾਨਕ ਮੀਠੇ ਲਾਗੇ।
ਮੀਠਾ। ਜਿੱਦਣ ਇਹ ਸੁੱਤਾ ਜਾਗ ਪਿਆ, ਤੁਹਾਨੂੰ ਬਾਣੀ ਨਾਮ ਤੋਂ ਮਿੱਠਾ ਕੁਝ ਲੱਗਣਾ ਹੀ ਮਿੱਠਾ ਲੱਗਣਾ। ਸੰਗਤ ਦਾ ਸਦਕਾ, ਸੰਗਤ ਦਾ ਮੇਰੇ ਕਲਗੀਆਂ ਵਾਲੇ ਬਖਸ਼, ਮੇਰੇ ਬਾਜਾਂ ਵਾਲੇ ਬਖਸ਼ ਲੈ, ਕਲਗੀਆਂ ਵਾਲੇ ਬਖਸ਼ ਮੇਰੇ। ਸਿੱਧਾ ਐਟਮ ਬੰਬ ਗੁਰੂ ਮਿਹਰ ਕਰੇ। ਬਖਸ਼ ਲੈ ਸੰਗਤ ਦਾ ਸਦਕਾ, ਸੰਗਤ ਦਾ ਸਦਕਾ। ਬੜਾ ਵੱਡਾ ਗਿਆਨ ਜੀ, ਕਿਵੇਂ ਬੋਲਾਂ। ਮਾਇਆ ਲੋ ਵੱਡੇ ਹੋ ਜਾਓ, ਕੋਠੀਆਂ ਲੋ ਵੱਡੇ ਹੋ ਜਾਓ, ਗੁਣਾਂ ਵੱਲੋਂ ਵੱਡੇ ਹੋ ਜਾਓ, ਕਾਰਾਂ ਵੱਲੋਂ ਵੱਡੇ ਹੋ ਜਾਓ, ਪੜ੍ਹਾਈ ਲਿਖਾਈ ਵੱਲੋਂ ਵੱਡੇ ਹੋ ਜਾਓ, ਪੱਲਾ ਘੁੱਟ ਕੇ ਫੜ ਕੇ ਰੱਖਿਓ, ਕਦੀ ਸੰਗਤ ਤੋਂ ਵੱਡੇ ਨਾ ਹੋਇਓ। ਸੰਗਤ ਨੂੰ ਆਪਣੇ ਤੋਂ ਵੱਡਾ ਸਮਝ ਕੇ ਗੁਰੂ ਨੂੰ ਸਿਫਾਰਿਸ਼ ਪਾਉਣੀ, ਇਹਨਾਂ ਦਾ ਸਦਕਾ ਬਖਸ਼ ਲੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ, ਨਾਹਿਨ ਨਿਰਮਲ ਕਰਨੀ। ਸਾਰੇ ਮੰਗਿਓ ਜੀ। ਸਾਧ ਸੰਗਤ ਕੇ ਅੰਚਲ ਲਾਵੋ, ਸਾਧ ਸੰਗਤ ਕੇ ਬਿਹਮ ਨਦੀ ਜਾਏ ਸੰਗਤ ਦਾ ਸਦਕਾ,
ਬਖਸ਼ ਲੈ, ਸੰਗਤ ਦਾ ਸਦਕਾ ਬਖਸ਼ ਲੈ,
ਸੰਗਤ ਦਾ ਸਦਕਾ ਬਖਸ਼ ਲੈ, ਸੰਗਤ ਦਾ।
ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਅਵਗੁਣ ਹਮ ਅਵਗੁਣ ਤੁਮ ਉਪਕਾਰੀ।
ਇੱਕ ਹੋਰ ਗੱਲ ਮੈਂ ਪੜ੍ਹੀ ਸੀ ਕਿ ਬਾਬੇ ਨਾਨਕ ਨੇ ਇੱਕ ਵਾਰੀ ਸੋਚਿਆ, ਵਾਹਿਗੁਰੂ ਦਾ ਨਾਮ ਐਡਾ ਹੀਰਾ, ਇਹਨੂੰ ਰੱਖੀਏ ਕਿੱਥੇ? ਆਖੋ ਸਾਹਿਬ, ਕਿਹੜੀ ਤਿਜੋਰੀ 'ਚ ਰੱਖੀਏ, ਕਿਹੜੀ ਜਗ੍ਹਾ ਰੱਖੀਏ, ਕਿੱਥੇ ਰੱਖੀਏ? ਫਿਰ ਮੈਂ ਬੜੇ ਰਾਈਟਰਾਂ ਦੀਆਂ ਕਿਤਾਬਾਂ ਪੜ੍ਹੀਆਂ, ਬਾਬੇ ਨਾਨਕ ਨੇ ਵਾਹਿਗੁਰੂ ਨਾਮ ਰੱਖਿਆ ਕਿੱਥੇ? ਸੰਗਤ ਵਿੱਚ ਰੱਖ ਦਿੱਤਾ। ਸੰਗਤ ਦੀ ਤਿਜੋਰੀ। ਬਸ ਸੰਗਤ ਦਾ, ਸੰਗਤ ਤੋਂ ਵੱਡੇ ਨਾ ਬਣਿਓ, ਸੰਗਤ ਦਾ।